ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਤੁਸੀਂ ਵੇਖ ਸਕਦੇ ਕਿ ਜੋ ਇਸ ਟਾਈਮ ਤੇ ਇਧਰ ਰਾਵੀ ਦਰਿਆ ਦਾ ਬੰਨ੍ਹ ਟੁੱਟਣ ਕਰਕੇ ਜੋ ਭਾਈ ਪਾਣੀ ਚੜ੍ਹਿਆ ਹੋਇਆ ਇਸ ਟਾਈਮ ਤੇ ਇਸ ਇਲਾਕੇ ਦੇ ਵਿੱਚ, ਰਮਦਾਸ ਵਾਲੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ। ਆ ਖੇਤਾਂ ਦੇ ਵਿੱਚ ਇਸ ਟਾਈਮ ਤੇ ਲਗਭਗ ਜਿਹੜਾ ਵਾ ਪੰਜ ਪੰਜ ਫੁੱਟ ਪਾਣੀ। ਸੋ ਉੱਥੇ ਮਦਦ ਵਾਸਤੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਭਾਈ ਟਰਾਲੀਆਂ ਪਹੁੰਚ ਚੁੱਕੀਆਂ।
ਪਿੰਡ ਦੁੱਜੋਵਾਲ।
वो अमृतसर का पूरा रावी दरिया के पास का इलाका है, इससे आगे गुरदासपुर का इलाका है। ये एक दो नहीं, लगभग कहा जाता है सैकड़े गांव लगभग पानी की मार में है। और लगभग मुझे लगता है ये अ, अभी हम लोग दरिया से बीस पच्चीस किलोमीटर यहाँ हरदो रवाल गांव है। मेरे पीछे देखिए, अभी यहाँ पानी बाढ़ का बहुत तेज़ी से बढ़ रहा है और रेस्क्यू टीमें भी पहुंची हुई है। और मुझे लग पूरी तरह सरकार मुतैद हो। जो हमने देखा, जो पुलवामा में हुआ, उसके बाद ये कहा गया कि हम दरियाओं का पानी पाकिस्तान में नहीं जाने देंगे, या अब खून भी बह गया और पानी भी बह रहा पूरी तरह। क्या इसकी जांच होनी चाहिए कि क्या दरियाओं के बांधों के ऊपर जो पानी रिलीफ करना था उसे ज़बरदस्ती रोका गया? ये भी पता था छः महीने पहले कि इस बार मानसून ज़्यादा बरसेगा और हिमाचल में या जम्मू कश्मीर में बारिश ज़्यादा होगी, तो इस, इस ये केंद्र सभी राज्यों का कोऑर्डिनेशन क्यों नहीं करवाया गया? ये पाकिस्तान से राजनीति करते करते अपना ए, जो राज्य है, खास करके पंजाब, उसको पूरी तरह उजाड़ दिया गया। इसके प- पीछे साजिश है या इसकी भी जांच होनी चाहिए।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਬਾਹਰ ਆ ਜਾਓ। ਜੋ ਜ਼ਿਆਦਾ ਪਾਣੀ ਆ ਗਿਆ, ਫਿਰ ਤੁਹਾਡੇ ਕੋਲ ਇੱਥੋਂ ਨਿਕਲਿਆ ਨਹੀਂ ਜਾਣਾ, ਫਿਰ ਨੁਕਸਾਨ ਹੋ ਜਾਊਗਾ। ਤੁਹਾਨੂੰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ ਤੇ ਨੁਕਸਾਨ ਹੋਊ ਤੁਹਾਡਾ, ਆਪਣੇ ਕਮਰਿਆਂ ਚੋਂ ਬਾਹਰ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੱਛੋਂ ਪਾਣੀ ਬਹੁਤ ਤੇਜ਼ ਰਫ਼ਤਾਰ ਨਾਲ ਆ ਰਿਹਾ, ਕਿਰਪਾ ਕਰਕੇ ਆਪਣੇ ਘਰਾਂ ਚੋਂ ਬਾਹਰ ਆ ਜਾਓ ਤੇ ਤੁਹਾਡਾ ਕੋਈ ਨਾ ਕੋਈ ਪ੍ਰਬੰਧ ਕਰੀਏ, ਤੁਹਾਡੇ ਕੋਈ ਖਾਣ ਪੀਣ ਦਾ ਕੋਈ ਹੋਰ। ਇਸ ਕਰਕੇ ਇੱਥੇ ਨੁਕਸਾਨ ਹੋ ਸਕਦਾ ਤੁਹਾਡਾ, ਪਾਣੀ ਬਹੁਤ ਤੇਜ਼ ਆ ਰਿਹਾ ਪਿੱਛੋਂ।
ਆ ਤੁਰੰਤ ਸਰਕਾਰ ਹਰਕਤ ਚ ਆਵੇ, ਇਸ ਇਲਾਕੇ ਨੂੰ ਆ ਕੇ ਵੇਖੇ। ਆਰਮੀ ਦੀ ਲੋੜ ਹੈ, ਆਰਮੀ ਨੂੰ ਲਾਓ, ਨਹੀਂ ਤੇ ਇੰਨੀਆਂ ਇੰਨਾ ਵੱਡਾ ਰਾਵੀ ਦਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ, ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ। ਐਡਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ। ਤੁਸੀਂ ਟੁੱਟ ਸਕਦੀ, ਵੱਧ ਸਕਦਾ ਪਾਣੀ ਇੱਧਰ। ਔਰ ਵੱਡੀ ਗੱਲ ਹੈ, ਜਿਹੜੇ ਲੋਕ ਛੱਤਾਂ ਤੇ ਨੇ ਉਹ ਰੁੜ ਸਕਦੇ ਨੇ। ਤੁਰੰਤ ਸਰਕਾਰ ਹਰਕਤ ਚ ਆਵੇ, ਤੁਰੰਤ ਸਰਕਾਰ ਹਰਕਤ ਚ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ। ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮਤਲਬ ਮੇਰੇ ਖਿਆਲ ਜਿਵੇਂ ਪੱਟ ਪਾੜ ਗਏ ਨੇ ਬੁਰੇ, ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੁੜਦੇ ਜਾਣ ਡੇ ਨੇ ਔਰ ਕੁਝ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਤੁਸੀਂ ਵੇਖ ਸਕਦੇ ਕਿ ਜੋ ਇਸ ਟਾਈਮ ਤੇ ਇਧਰ ਰਾਵੀ ਦਰਿਆ ਦਾ ਬੰਨ੍ਹ ਟੁੱਟਣ ਕਰਕੇ ਜੋ ਭਾਈ ਪਾਣੀ ਚੜ੍ਹਿਆ ਹੋਇਆ ਇਸ ਟਾਈਮ ਤੇ ਇਸ ਇਲਾਕੇ ਦੇ ਵਿੱਚ, ਰਮਦਾਸ ਵਾਲੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਿਹੜਾ ਚੜ੍ਹ ਚੁੱਕਾ ਵਾ। ਆ ਖੇਤਾਂ ਦੇ ਵਿੱਚ ਇਸ ਟਾਈਮ ਤੇ ਲਗਭਗ ਜਿਹੜਾ ਵਾ ਪੰਜ ਪੰਜ ਫੁੱਟ ਪਾਣੀ। ਸੋ ਉੱਥੇ ਮਦਦ ਵਾਸਤੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਭਾਈ ਟਰਾਲੀਆਂ ਪਹੁੰਚ ਚੁੱਕੀਆਂ।
ਰੈਸਕਿਊ ਕਰਨ ਲਈ ਜਾਂਦੀਆਂ ਹੋਈਆਂ ਟੀਮਾਂ।
ਅੱਠ ਜਣੇ।